ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਤ ਸਿੰਘ ਜੀ ਉਹ ਸ਼ਖਸੀਅਤ ਹੋਏ ਆ ਜਿਹੜੇ ਏਅਰ ਫੋਰਸ 'ਚ ਨੌਕਰੀ ਕਰਦੇ ਸੀ। ਇੱਕ ਵਾਰ ਮਹਾਤਮਾ ਗਾਂਧੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਭਟਕਿਆ ਹੋਇਆ ਰਹਿਬਰ ਬਿਆਨ ਦੇ ਦਿੱਤਾ, ਤਾਂ ਸਰਦਾਰ ਜਗਤ ਸਿੰਘ ਜੀ ਮਹਾਤਮਾ ਗਾਂਧੀ ਦੇ ਆਸ਼ਰਮ ਚਲੇ ਗਏ ਔਰ ਉਹਨਾਂ ਨੇ ਕਿਹਾ ਕਿ ਕਿ ਮਹਾਤਮਾ ਗਾਂਧੀ, ਇਹ ਸਾਬਤ ਕਰ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਭਟਕੇ ਹੋਏ ਰਹਿਬਰ ਕਿੱਦਾਂ। ਤਾਂ ਮਹਾਤਮਾ ਗਾਂਧੀ ਸਰਦਾਰ ਜਗਤ ਸਿੰਘ ਦੇ ਸਵਾਲਾਂ ਦਾ ਸਾਰਥਕ ਜਵਾਬ ਨਹੀਂ ਦੇ ਪਾਏ, ਤਾਂ ਗੁੱਸੇ 'ਚ ਆਣ ਕੇ ਸਰਦਾਰ ਜਗਤ ਸਿੰਘ ਨੇ ਇੱਕ ਚਪੇੜ ਮਹਾਤਮਾ ਗਾਂਧੀ ਦੇ ਮੂੰਹ ਤੇ ਮਾਰੀ ਔਰ ਪਸੀਨੇ ਲਿਆਤੇ। ਇਸ ਕਰਕੇ ਗੁਰੂ ਸਾਹਿਬਾਂ ਦੇ ਬਾਰੇ ਬਿਆਨਬਾਜ਼ੀ ਕਰਨਾ ਕਈ ਵਾਰੀ ਬਹੁਤ ਮਹਿੰਗੀ ਪੈ ਜਾਂਦੀ ਹੈ ਤੇ ਗਲਤ ਬਿਆਨਬਾਜ਼ੀ ਕਰਨਾ ਤਾਂ ਹੋਰ ਬਹੁਤ ਮਹਿੰਗੀ ਪੈਂਦੀ ਹੈ। ਤੇ ਉਸ ਤੋਂ ਬਾਅਦ ਪੰਡਤ ਜਵਾਹਰ ਲਾਲ ਨਹਿਰੂ ਨੇ ਸਰਦਾਰ ਜਗਤ ਸਿੰਘ ਜੀ ਨੂੰ ਏਅਰ ਫੋਰਸ ਦੀ ਨੌਕਰੀ ਤੋਂ ਹਟਾ ਦਿੱਤਾ, ਤਾਂ ਸਰਦਾਰ ਜਗਤ ਸਿੰਘ ਜੀ ਨੌਕਰੀ ਦੇ ਹਟਣ ਤੋਂ ਬਾਅਦ ਫਿਰ ਪੰਥ ਦੀ ਸੇਵਾ ਵਿੱਚ ਤਤਪਰ ਹੋ ਗਏ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਦੀ ਸੇਵਾ ਕੀਤੀ। ਇਹ ਹੈ ਸਿੱਖ ਇਤਿਹਾਸ। ਇਹ ਗੁਰੂ ਨੂੰ ਪਿਆਰ ਕਰਨ ਵਾਲੇ ਗੁਰੂ ਦੇ ਪਿਆਰੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।